ਐ ਨੂੰ ਹੋ, ਦੇਖ ਨੂੰ ਇੱਧਰ ਨੂੰ ਹੋ, ਹੋਰ ਐ ਨੂੰ, ਹੋਰ ਐ ਨੂੰ ਹੋ।
ਵੱਧ ਹੋ ਗਿਆ।
ਨਹੀਂ, ਮੈਂ ਨਹੀਂ ਹੋਣਾ। ਠੀਕ ਹੈ। ਇੱਧਰ ਰੱਖ ਮਾੜੀ, ਇੱਧਰ ਨੂੰ ਕਰ। ਬਸ ਇਹ ਠੀਕ ਹੈ। ਉਹਦੇ ਅੰਦਰ ਹੀ ਹੋ ਜਿਓ, ਉਹ ਉਹਦੇ ਉੱਪਰ ਦੀ ਹੋ ਜਿਓ। ਇੱਧਰ ਹੋਇਆ ਮਾੜਾ ਜਿਹਾ। ਉਰੇ ਉਰੇ ਨੂੰ, ਅੰਦਰ ਨੂੰ, ਅੰਦਰ ਨੂੰ, ਮੇਰੇ ਵੱਲ, ਮੇਰੇ ਵੱਲ ਨੂੰ। ਹਾਂ, ਤੁਰਨਾ ਨਹੀਂ, ਭੱਜਣਾ ਪੰਜਿਆਂ ਤੇ ਰਨਿੰਗ। ਓਏ, ਨੀਵੀਂ ਕਾਹ ਨੂੰ ਪਾਈ ਆ? ਇਹ ਕੁਝ ਲੈਣਾ ਕੰਨ ਵੀ ਕੀ ਪਾਈ? ਅੱਖਾਂ ਖੋਲ ਕੇ, ਅੱਖਾਂ ਨਹੀਂ ਮਿਚਣੀਆਂ। ਓਏ ਘਮੇਰ ਆ ਜਾਂਦੀ ਅੱਖਾਂ ਵਿੱਚ ਤੇ ਅੱਖਾਂ ਖੋਲ ਕੇ ਬਸ। ਆਪਾਂ ਨੇ ਪ੍ਰੈਕਟਿਸ ਕਰਨੀ ਆ, ਕੋਈ ਧੱਕਾ ਨਹੀਂ ਕਰਨਾ। ਜਿਹੜਾ ਬੰਦਾ ਔਖਾ ਹੋ ਜਾਂਦਾ ਪ੍ਰੈਕਟਿਸ ਕਰਕੇ, ਐ ਹੁਣ ਮਾੜਾ ਮੋਟਾ ਦਮ ਤਾਂ ਚੜ੍ਹਦਾ ਹੀ ਹੁੰਦਾ, ਠੀਕ ਆ? ਮਾੜਾ ਮੋਟਾ ਸਰੀਰ ਤਾਂ ਔਖਾ ਹੋਣਾ ਹੀ ਹੋਣਾ। ਕੋਈ ਜ਼ਿਆਦਾ ਔਖਾ ਹੁੰਦਾ, ਬੰਦੇ ਬਾਹਲੇ ਬੇਬਸ ਹੋ ਗਿਆ, ਪੱਟਾਂ ਲਖੁੱਚਾ ਵੀ ਨਹੀਂ, ਉਹ ਉਹ ਦੱਸ ਸਕਦਾ ਵੀ ਮੇਰੇ ਬਾਹਲੇ ਟਾਈਟ ਹੋ ਗਿਆ ਕੁੱਚਾ, ਹਨਾ? ਉਹ ਜਿਹਾ ਬੰਦਾ ਉਹ ਕਰ ਲੈਂਦਾ। ਜਿਹੜਾ ਪਹਿਲਾ ਦੂਜਾ ਦਿਨ ਉਹ ਵੀ ਦੱਸ ਮੇਰਾ ਨੰਮ ਪਹਿਲਾ ਦੂਜਾ ਦਿਨ ਮੈਂ ਘੱਟ ਕਰਨੀ ਆ। ਟਾਈਟ ਨਹੀਂ ਕਰਨਾ ਸਰੀਰ, ਹੌਲੀ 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 ਪ੍ਰੈਕਟਿਸ ਕਰਨੀ ਆ। ਇਹਨਾਂ ਤੋਂ ਹੁਣ ਦੋ ਮਹੀਨੇ ਹੋ ਗਏ ਕਰਦਿਆਂ ਨੂੰ, ਜਿਹੜੇ ਨਵੇਂ ਆਏ ਆ ਉਹ ਹੌਲੀ ਹੌਲੀ ਨਾਲ ਰਲਾਉਂਗੇ। ਜਾਨੀ ਤੂੰ ਉਹਨਾਂ ਤੇ ਲਾਈ। ਤੁਸੀਂ ਤਾਂ ਖੜੋ ਵੱਡੇ, ਤੁਸੀਂ ਤਾਂ ਖੜੋ ਯਾਰ, ਵੱਡੇ ਹੋ, ਤੁਸੀਂ ਤਾਂ ਖੜੋ ਬੱਚੇ। ਖੜ ਜਾਓ, ਖੜ ਜਾਓ। ਇੱਧਰੋਂ ਆਉਣਾ ਪਹਿਲਾਂ, ਆਹ ਇੱਧਰੋਂ ਹੱਥ ਲੱਗ ਮਨੋ ਭਾਈ ਸਾਹਿਬ। ਇੱਧਰ ਕਿਹੜੇ ਮੈਂ ਤਾਂ ਹੀ ਨਾ ਗਰਾਊਂਡ 'ਚ ਰੱਖਿਆ ਕਰੋ ਦਿਮਾਗ ਆਪਦਾ, ਦਿਮਾਗ ਤੁਹਾਡਾ ਪਾਕਿਸਤਾਨ ਵਿੱਚ। ਚੱਲ ਵਿੱਚ ਵਿੱਚ ਆ, ਚੱਲ ਫਿਰ। ਹਾਂ, ਇਹਨੂੰ ਲਾ ਕੇ ਹੱਥ ਲਾ ਕੇ ਮੁੜਨਾ ਆਏ। ਹਾਂ, ਚਲੋ, ਸਿੰਗਲ ਹੱਥ ਲਾਉਣਾ, ਬਹਿ ਕੇ ਨਹੀਂ ਮੁੜਨਾ, ਸਿੰਗਲ ਹੱਥ। ਹਾਂ, ਸਿੰਗਲ ਹੱਥ ਲਾ ਕੇ। ਹਾਂ ਹਾਂ, ਇੱਕ ਹੱਥ ਲਾ ਕੇ ਮੁੜਨਾ। ਦੇਖੋ, ਆ ਆਹ ਹੱਥ ਨੂੰ ਇੱਧਰ ਆ ਗਿਆ ਹੱਥ, ਠੀਕ ਹੈ? ਚਲੋ, ਦੂਆ ਹੱਥ। ਹਾਂ, ਆ ਮੁੜਨਾ ਇੱਥੋਂ। ਗੁੱਡ। ਸਾਈਡ ਚਲੋ ਬਈ। ਆਜ ਵੱਡੇ ਹਾਂ, ਖਿੱਚ ਕੇ ਬਹਿਣਾ ਭਲਵਾਨ, ਬਹਿਣਾ ਉੱਥੇ ਤਾਂ ਕਰਕੇ ਨਾ। ਹਾਂ, ਬਹਿ ਥੱਲੇ। ਜਾਓ ਜਾਓ ਜਾਓ, ਬਹਿ ਕੇ ਲਾਉਂਗੇ, ਬਹਿ ਕੇ। ਲੈ ਜਿਵੇਂ ਹੋਲ ਸਲੋ ਹੋ ਜਾਓ। ਖਿੱਚ ਕੇ ਜਰ ਗਈ ਆ। ਬਹਿ ਕੇ ਮੁੜਨਾ, ਬਹਿ ਕੇ, ਬਹਿ ਕੇ। ਹਾਂ, ਖਿੱਚ ਕੇ। ਇੱਕ ਰਹਿ ਗਈ। ਆ ਜਾਓ, ਆ ਜਾਓ। ਪੈਰ ਜੋੜ ਕੇ। ਜੰਪ ਲੰਬੇ ਲਾਓ ਮਾੜੇ ਜਿਹੇ, ਹਾਂ, ਜੰਪ ਲੰਬੇ ਮਾਰਿਆ ਕਰੋ ਤਾਂ ਤੁਸੀਂ ਬੜੇ ਬੜੇ ਜੰਪ ਲੈਂਦੇ ਹੋ। ਲੰਬੇ ਜੰਪ, ਹਾਂ, ਜੋ ਢਿੱਡ ਦਾ ਜ਼ੋਰ ਲੱਗੇ ਮਾੜਾ ਜਿਹਾ। ਚਾਰ ਤੱਕ ਹੀ ਲਾ ਦਿਓ, ਬਹੁਤ ਆ, ਬਹੁਤ ਆ, ਬਹੁਤ ਆ। ਆਪਣੀ ਮਾਰਾ ਲੰਬਾ ਜੰਪ ਮਾਰ ਕੇ ਆਉਣਾ ਚੰਗਾ। ਇਧਰੋਂ ਭੱਜ ਕੇ ਇਧਰੋਂ ਜੰਪ ਲੈ ਕੇ ਚਲੋ। ਹਾਂ, ਲੰਬਾ ਜੰਪ, ਹਾਂ, ਭੱਜ ਹਾਂ, ਖਿੱਚ ਕੇ ਹੁਣ ਬਸ। ਹਾਂ, ਲਾਸਟ ਆ, ਲਾਸਟ ਆ। ਖਿੱਚ ਕੇ ਇਧਰੋਂ ਸਪ੍ਰਿੰਟ ਲਾ ਕੇ ਤੇ ਆਰਾਮ ਨਾਲ ਜਾਂਦੇ ਹੋ। ਬੈਕ ਬੈਕ ਖਿੱਚ ਕੇ।
ਖਿੱਚ ਕੇ ਬੈਕ। ਬਹੁਤ ਵਧੀਆ, ਗੁੱਡ ਗੁੱਡ ਤੁਹਾਨੂੰ ਗੁੱਡ। ਹੱਥ ਲਾ ਕੇ ਦੇ, ਦੋਏ ਹੱਥ ਲਾਉਣੇ ਥੱਲੇ, ਮਗਰ ਵੀ ਹੱਥ ਲਾਉਣੇ ਆ। ਹਾਂ, ਜੇ ਲਾ ਮਗਰ ਹੱਥ ਲਾਓ ਫਿਰ ਡਿੱਗੋਗੇ ਨਹੀਂ। ਲਾਓ ਹੱਥ, ਹੱਥ ਲਾਉਣੇ ਮੂਹਰੇ। ਹਾਂ, ਮਗਰ ਵੀ ਹੱਥ ਲਾਇਓ, ਫਿਰ ਡਿੱਗੋਗੇ ਨਹੀਂ। ਜਾਨੀ ਟੁੱਟ ਲਿਆ ਫਿਰਦਾ। ਚੱਲ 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 ਚੱਲ, ਜਾਂ ਉੱਪਰ ਹੀ ਆ। ਬਹੁਤ ਵਧੀਆ। ਓਏ ਮੈਂ ਤਾਂ ਹੀ ਕਹਿੰਦਾ ਵਿੱਚ ਲੱਗੋਗੇ। ਚਲੋ ਬਹਿਣਾ ਨਹੀਂ, ਸਿੱਧੇ ਹੱਥ ਖੜੇ ਖੜੇ ਹੀ ਲਾਉਣੇ ਹੱਥ ਖੜ ਕੇ ਲਾਉਣੇ ਆ। ਹਾਂ ਓਏ ਚੱਲ ਚੱਲ ਆਰਾਮ ਨਾਲ ਖਿੱਚ ਕੇ। ਸਪੀਡ ਤਾਂ ਹੈਗੀ ਬੰਦੇ ਦੇ ਪੱਟਾਂ ਦੇ ਆਪਣੇ ਵਾਲੇ ਜੰਪ ਆ ਸਰਾਮ ਨਾਲ। ਹਾਂ, ਤਾਂ ਹੁਣ ਜੰਪ ਲੈਣਾ ਮੂਹਰੇ ਨਾਲ ਪਿੱਡੀਆਂ। ਹਾਂ, ਜਿਵੇਂ ਰੱਸੀ ਟੱਪਦੇ ਹੁੰਦੇ ਆਪਾਂ। ਹਾਂ ਹਾਂ ਹਾਂ, ਚਲੋ ਬੈਕ ਇੱਕ ਨਹੀਂ। ਹਾਂ ਚਲੋ ਇੱਕ ਇੱਕ ਇੱਕ। ਹਾਂ ਹਾਂ, ਬਹੁਤ ਵਧੀਆ, ਬਹੁਤ ਵਧੀਆ। ਦੋ ਪੈਰ ਜੋੜ ਪੁੱਤ, ਪੈਰ ਜੋੜ, ਪੈਰ ਜੋੜ। ਹਾਂ, ਦੋਨੇ ਬਿੱਲੇ ਪੈਰ ਜੋੜ ਕੇ। ਹਾਂ, ਪੈਰ ਜੋੜ ਕੇ, ਤੇਜ਼ ਨਹੀਂ ਹੋਣਾ, ਤੇਜ਼ ਨਹੀਂ ਹੋਣਾ ਹੈਗਾ। ਚੱਲ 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 ਚੱਲ। ਹਾਂ ਬਸ ਵੀ ਤੂੰ ਬੜਾ ਸਲੋ ਆ, ਥੋੜਾ ਪੰਜਾਂ ਤੇ ਜਾ। ਤੇ ਬਰਾਬਰ ਆਉਣਾ ਚਾਹੀਦਾ। ਹਾਂ, ਜਿਹੜਾ ਰੱਸੀ ਟੱਪਦੇ ਹੁੰਦੇ ਆਪਾਂ ਆਰਾਮ ਨਾਲ। ਹਾਂ, ਬਹੁਤ ਵਧੀਆ, ਬਹੁਤ ਵਧੀਆ। ਉਹ ਤੇਜ਼ ਨਹੀਂ ਹੋਣਾ। ਯਾਨੀ ਯਾਨੀ ਗਿਆਨੀ ਜੰਪ ਕਰਾਉਣੇ ਆ, ਰੱਸੀ ਟੱਪਦੇ ਨੀ ਤੁਸੀਂ। ਇੱਧਰੋਂ ਵੀ ਦੋ ਪੈਰ ਜੋੜ ਕੇ। ਹਾਂ, ਜੋੜ ਕੇ, ਪੈਰ ਜੋੜ ਕੇ।
ਬੇਸ਼ੱਕ ਤੁਹਾਨੂੰ ਨਾਲ ਤਾਂ ਬੀਮ ਲੱਗ ਜਾਂਦੇ ਆ, ਨਾਲੇ ਅੱਜ ਬੀਮ ਵੀ ਬੀਮ ਵੀ ਲਵਾਉਣੇ ਤੁਹਾਡੇ, ਦੇਖਦਾ ਕਿੰਨੇ ਲਾਉਂਦੇ ਹੋ। ਚੱਲ ਚੱਲ ਚੱਲ, ਹਾਂ ਬਹੁਤ ਵਧੀਆ, ਬਹੁਤ ਵਧੀਆ। ਲੈ ਕੱਢ
ਕਾ ਗੋਲੀ ਮਾਰ ਜਾਂਦਾ।
ਜਾਂ ਤਾਂ ਤਾਂ ਆਣਾ ਪੂਰਾ ਤਾਂ। ਹਾਂ, ਡੰਡ ਦੋ।
ਮੈਂ ਟਾਣਾ ਕਹਿੰਦਾ
ਹਾਂ ਹਾਂ, ਆਜਾ ਆਜਾ।
ਚਾਰ ਡੰਡ ਲਾ।
ਅੰਦਰ ਸਾਈਡ ਤੂੰ ਨਹੀਂ ਲਾਇਆ ਕਰ ਕੋਈ ਮਨ ਨਹੀਂ, ਫਿਰ ਤਾਂ ਹੀ ਗੱਲ ਬਣੂਗੀ। ਹੋ ਚਲੋ ਜੀ, ਆਜਾ ਕਰਾਂ। ਚੱਲ ਚੱਲ ਚੱਲ, ਇਹ ਚੜੀ ਜਾਣਾ, ਸਾਈਡ ਤੇ ਹੋਈ ਜਾਓ। ਝਟਕਾ ਨਹੀਂ ਮਾਰਨਾ ਪੁੱਤ, ਝਟਕਾ ਨਹੀਂ। ਹਾਂ, ਆਰਾਮ ਨਾਲ, ਛੋਟਾ ਹੱਥ ਪਾਉਣਾ। ਹਾਂ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਗੁੱਡ ਗੁੱਡ, ਆ ਜਾ। ਹਾਂ, ਕੋਈ ਨਹੀਂ, ਕੋਈ ਨੀ, ਪੈਰ ਨਹੀਂ ਲਾਉਣੇ। ਹਾਂ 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 ਹਾਂ, ਓਕੇ। ਚਲੋ ਜੀ, ਹੱਥ ਸਾਫ਼ ਕਰ ਲਿਆ ਕਰੋ। ਹਾਂ, ਖਿੱਚ ਕੇ, ਹਾਂ, ਖਿੱਚ ਕੇ, ਹਾਂ ਹਾਂ ਹਾਂ, ਹਿਸਾਬ ਆ ਤੈਨੂੰ ਚੜਨ ਦਾ। ਹਾਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਆ ਜਾ, ਆ ਜਾ, ਕੋਈ ਨਹੀਂ, ਕੋਈ ਜਿਵੇਂ ਮਰਜ਼ੀ ਆ, ਕੋਈ ਨੀ, ਕੋਈ ਨੀ, ਇੱਥੇ ਨਾ ਕਰ, ਆ ਲੱ ਆਹ ਨਾ ਪਾ
ਨਾਮ ਪਤਾ ਨਹੀਂ
ਬਿਲਕੁਲ ਤੇਰੇ ਹੱਥ।
ਪਤਾ ਕੀ ਏਡੀਆਂ ਹੁੰਦੀਆਂ।
ਬਹੁਤ ਵਧੀਆ ਬਿੱਲੇ, ਬਹੁਤ ਵਧੀਆ। ਲੱਤੇ ਬਿੱਲੇ, ਲੱਤਾਂ ਨਾ ਮਾਰ ਓਏ, ਹੱਸਣਾ
ਹਸਨਾ।
ਹਾਸਾ ਨਿਕਲ ਗਿਆ, ਬੰਦਾ ਗਿਆ ਪੁੱਤ। ਚੰਗਾ, ਹੱਸਣਾ ਨਹੀਂ ਹੈਗਾ। ਹੌਲੀ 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 ਬਿੱਲੇ, ਆਹ ਕੰਮ ਨਹੀਂ ਕਰਨਾ ਇਹਦਾ ਫਿਰ ਪੁੱਤ। ਤੇਰੇ ਨਾਲ ਚੜ੍ਹਦੇ ਹੈਗੇ ਸਾਰੇ ਫਿਰ। ਚੱਲ, ਜੇ ਨਹੀਂ ਚੜ੍ਹੇ ਤਾਂ ਫਿਰ ਚੜ੍ਹਨਾ ਕਦੋਂ ਆ? ਜੇ ਪੰਗਾ ਲਏਗਾ ਤਾਂ ਹੀ ਚੜ੍ਹੇਗਾ। ਆਓ ਦੇਖ, ਚੱਲ ਚੱਲ ਤਾਂ ਹੋਰ ਬਸ। ਲੈ।
ਇੱਕ ਹੋਰ ਆਈਟਮ ਸੀ, ਅਸੀਂ ਕਰਦੇ ਹੁੰਦੇ
ਹਾਂਜੀ,
ਤਿੰਨ ਚਾਰ ਜੀ ਇਹਦੇ ਨੱਕ 'ਚ ਨੂੰ ਆ ਜਿਹੜਾ ਹੀ ਮੁੰਡਾ ਨੱਕ ਮੈਂ ਆ ਜਿਹੜਾ ਹੀ ਮੁੰਡਾ ਉਹ ਚਲਿਆ ਗਿਆ।
ਥੱਲੇ ਜੀ।
ਇਹ ਤਾਂ ਹੱਥ ਲਾਇਆ।
ਇਹ ਪਤਲਾ ਨਾ ਜਾਨ ਨਹੀਂ ਹੁੰਦੀ
ਆਹ ਨਾ ਸਾਡੀ ਫੋਟੋ ਨਾ ਲਈ, ਮੈਂ ਤੈਨੂੰ ਦੱਸਦਾ।
ਨਾ ਨਾ, ਇੱਧਰ ਜਾਂਦੀ ਫੋਟੋ।
ਆਹੋ, ਆਈਟਮ ਸੀਗੀ, ਵਧਿਆ ਨਹੀਂ ਮੈਂ ਪੰਜਾਹ ਤੋਂ ਨਹੀਂ ਵਧਿਆ ਮੈਂ।
ਹਾਂਜੀ,
ਪੰਜਾਹ ਤੋਂ ਥੱਲੇ ਥੱਲੇ, ਹੁਣ ਵੀ ਪੰਜਾਹ ਹੀ ਹੈ, ਹੁਣ ਵੀ ਮੇਰਾ ਪੰਜਾਹ ਕਿਲੋ ਹੀ ਹੈ।
ਗੁੱਡ ਓਏ,
ਹੁਣ ਜਿਹੜੇ ਆ ਮੁੰਡੇ ਖੇਤੀ ਕਰਨੇ, ਏਡੇ ਏਡੇ ਢਿੱਡ ਨੇ, ਦਾ ਹਰਾ ਨਹੀਂ ਵੱਢ ਹੁੰਦਾ।
ਸਹੀ ਗੱਲ ਆ ਜੀ।
ਪੈਰ ਪੈਰਾਂ ਭਾਰ ਨਹੀਂ ਬੈਠ ਹੁੰਦਾ।
ਹਾਂਜੀ ਹਾਂਜੀ, ਪੈਰਾਂ ਭਰ ਨਹੀਂ ਬੈਠਣਾ। ਹਾਂਜੀ, ਆ ਜਾ।
ਉਹ ਆ ਦੇ ਖੜਾ ਮੇਰਾ ਵੀਰ ਭਾਈ।
ਬਹੁਤ ਵਧੀਆ, ਬਹੁਤ ਵਧੀਆ ਮੌਸਮ, ਬਹੁਤ ਵਧੀਆ ਪੁੱਤ, ਬਹੁਤ ਤੇਰੇ ਰੱਬ ਤੈਨੂੰ ਤਰੱਕੀਆਂ ਦੇਵੇ। ਲੈ ਚੱਕ ਦੇ। ਹਾਂ,
ਸਰੀਰ ਬਣਿਆ ਰਹਿੰਦਾ ਹੈ, ਵਰਜਿਸ਼ ਹੈ ਸਰੀਰ ਦਾ।
ਆ।